ਆਮਦਨ ਤਾਂ ਨਾ ਜੇ 2-3 ਕਿੱਲਿਆਂ ਵਾਲਾ ਨਾਲ 5 ਕਿੱਲਿਆਂ ਵਾਲਾ ਇਹ ਕੰਮ ਕਰਕੇ ਰੱਖੇ, ਮੈਂ ਕਹਿੰਦਾ ਉਹਨੂੰ ਕੋਈ ਕੰਮ ਕਰਨ ਦੀ ਹੋਰ ਲੋੜ ਹੀ ਨਹੀਂ ਹੈਗੀ।
ਠੀਕ ਆ।
ਆ ਤਿਆਰ ਹੀ ਹੋਈ ਜਾਂਦਾ ਆ।
ਠੀਕ ਆ।
ਬੱਚੇ ਵੇਚੇ ਨੇ ਹੁਣ ਇਹਨਾਂ ਨਾਲ ਦੇ 18 ਤੇ 9 ਰਹਿ ਗਏ, 10-10 ਹਜ਼ਾਰ ਦੇ ਵੇਚੇ ਨੇ।
ਹਾਂ। ਠੀਕ ਆ।
2 ਘੰਟੇ ਸਾਰੇ ਮਾਲ ਤੇ ਵਿੱਚੋਂ ਮੈਸਾਂ ਤੇ ਇਹਨਾਂ ਦੇ 2 ਘੰਟੇ ਲਾਉਂਦੇ ਅਸੀਂ ਦੋਨੇ ਜੀ, 2 ਘੰਟਿਆਂ ਸਾਰਾ ਕੰਮ ਨਿਬੜ ਜਾਂਦਾ।
ਹਾਂਜੀ। ਠੀਕ ਆ।
6 ਵਜੇ ਤੋਂ ਲਾ ਕੇ 8 ਨਹੀਂ ਵੱਜਦੇ, ਸਾਨੂੰ 7:30 ਵਜੇ ਨੂੰ ਮਿਲ ਦਿੰਦੇ ਆ।
ਪੱਕੀ ਗੱਲ ਹੈਗੀ। ਹਾਂ। ਔਖਾ ਕੋਈ ਲੱਗਦਾ।
ਨਾ ਨਾ ਨਾ, ਕੋਈ ਔਖਾ ਨਹੀਂ। ਇਹਨਾਂ ਨੂੰ ਹੌਲੀ ਚੀਜ਼ ਪਾਓ, 5-6 ਮਹੀਨੇ ਦੇ ਨਹੀਂ ਹੁੰਦੇ ਜਿੰਨਾ ਚਿਰ, ਉਸ ਤੋਂ ਬਾਅਦ ਦਾਣੇ ਪਾਉਣ ਲੱਗੋ।
ਹੂੰ। ਠੀਕ ਹੈ ਜੀ। ਸਹੀ।
ਦੁੱਧ ਮੈਂ ਇਹਨਾਂ ਨੂੰ ਡੱਕਵਾਂ ਚਵਾਉਣਾ। ਇਹਦੇ ਬੱਚੇ ਤਾਂ 10-10 ਦਿਨਾਂ ਦੇ ਲੋਕ ਨਾ 15-15 ਦਿਨਾਂ ਦੇ 10-10 ਹਜ਼ਾਰ ਦੇ ਚੱਕ ਕੇ ਲੈ ਗਏ।
ਹਾਂ ਜੀ। ਠੀਕ ਆ।
ਆਹ ਪੱਠ ਨਾਲ ਦੀ ਇੱਕ ਪੱਠ ਵਿੱਚ 15,000 ਦੀ। ਕਿਉਂ ਬੱਕਰੀ ਇਹਦੇ ਥੱਲੇ ਬਾਈ 4 ਕਿਲੋ ਦੁੱਧ ਹੋਊ ਹੁਣ।
ਦੁੱਧ ਕਿੰਨਾ ਕੁ ਥੱਲੇ? ਆਪਾਂ ਦੁੱਧ ਦੀ ਗੱਲਬਾਤ। ਪੱਕੀ ਗੱਲ ਹੈ ਜੀ।
ਹਾਂਜੀ, ਮਹਾ ਅਗਲਾ ਘਰੇ ਲੈ ਯਾਰ, ਆਪਦੇ ਪੈਸੇ ਮਿਲਦੇ ਜੇ।
ਠੀਕ ਹੈ, ਝੂਠ ਤਾਂ ਨਹੀਂ ਹੈਗਾ ਕੋਈ 4 ਕਿਲੋ ਵਾਲਾ, ਜਿਵੇਂ ਲੋਕ ਕਹਿੰਦੇ ਨੇ ਵੀ ਸਾਡੀ ਬੱਕਰੀ 4 ਕਿਲੋ ਦਿੰਦੀ ਹੈ, 5 ਕਿਲੋ ਦਿੰਦੀ ਹੈ। ਲੈ ਵੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਅੱਜ ਪਹੁੰਚੇ ਹੋਏ ਹਾਂਗੇ ਬਈ ਆਪਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਜੁਗਲਾਨ ਬਰੇਟਿਆਂ ਦੇ ਜਮਾ ਕੋਲੇ। ਤੁਹਾਨੂੰ ਦਿਖਾਵਾਂਗੇ ਬਾਈ ਇੱਕ ਬੱਕਰੀਆਂ ਦਾ ਘਰੇਲੂ ਫਾਰਮ, ਘਰੇ ਰੱਖੀਆਂ ਹੋਈਆਂ ਨੇ ਬੱਕਰੀਆਂ, ਕਿਵੇਂ ਰੱਖ ਰਹੇ ਨੇ, ਕੀ ਗੱਲਬਾਤ ਆ ਤੇ ਖਵਾਉਂਦੇ ਕੀ ਕੀ ਨੇ, ਖਰਚਾ ਪੱਟਾ ਕਿੰਨਾ ਕਰਨਾ ਤੇ ਕਮਾਈ ਕਿੰਨੀ ਕੁ ਹੋ ਜਾਂਦੀ ਆ, ਸਾਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ ਤੇ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹੋਰ ਮੇਰੇ ਵੀਰਾਂ ਦੇ ਵੀਡੀਓ ਕੰਮ ਆ ਸਕੇ। ਤੇ ਜੇ ਤੁਸੀਂ ਬਾਈ ਬੱਕਰੀਆਂ ਖਰੀਦਣੀਆਂ ਵੇਚਣੀਆਂ ਚਾਹੁੰਦੇ ਹੋ ਤਾਂ ਵੀ ਤੁਸੀਂ ਵੀਰ ਦੇ ਨਾਲ ਸੰਪਰਕ ਕਰਕੇ ਬੱਕਰੀਆਂ ਖਰੀਦ ਸਕਦੇ ਹੋ। ਆ ਜਾਓ ਬਾਈ ਜੀ, ਗੱਲਬਾਤ ਕਰ ਦਿਆਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਭੋਲੇ ਬਾਈ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬੜੀ ਮਿਹਰਬਾਨੀ ਬਾਈ। ਹੋਰ ਠੀਕ ਠਾਕ ਹੈ?
ਠੀਕ ਹੈ ਜੀ, ਕਿਵੇਂ ਕੰਮ ਕਾਰ ਕਿਵੇਂ ਹੈ ਜੀ?
ਬਹੁਤ ਵਧੀਆ ਕੰਮ ਹੈ ਬਾਈ, ਬਹੁਤ ਵਧੀਆ।
ਠੀਕ ਹੈ।
ਜੇ ਬੰਦਾ ਨਾ ਇਹਨੂੰ ਧਿਆਨ ਨਾਲ ਕਰੇ, ਇੰਨਾ ਵਧੀਆ ਗੱਲ ਛੱਡ ਦੋ।
ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਕਿੰਨੀਆਂ ਆਪਣੇ ਕੋਲ, ਨਗ ਕਿੰਨੇ ਨੇ ਟੋਟਲ, ਜੇ ਆਪਾਂ ਟੋਟਲ ਨਗਾਂ ਦੀ ਗੱਲਬਾਤ?
2-3 ਕਿੱਲੋ ਆਪਣੇ ਕੋਲੇ ਅੱਜ ਜੀ ਹੈਗੇ ਨੇ 23-24 ਨਾਗ, ਵੱਡੀਆਂ ਨੇ 15-16, 9-10 9 ਬੱਚੇ ਨੇ।
ਠੀਕ ਆ। ਹਾਂਜੀ। ਠੀਕ ਆ ਜੀ। ਮੱਝਾਂ ਰੱਖੀਆਂ ਹੋਈਆਂ ਨੇ, ਗਾਈਆਂ ਰੱਖੀਆਂ ਹੋਈਆਂ, ਠੀਕ ਹੈ ਜੀ।
ਮੱਝਾਂ ਵੀ ਰੱਖੀਆਂ ਨੇ ਬਾਈ। ਹਾਂ ਹਾਂ, ਇਹ ਵੀ ਵੇਚ ਲਿਆ ਕਰਦੇ ਆਪਾਂ।
ਤੇ ਨਾਲ ਇਹ ਕਿਵੇਂ ਬੱਕਰੀਆਂ ਕਿਵੇਂ ਰੱਖ ਕੇ ਨਾਲ ਜੀ?
ਇਹ ਤਾਂ ਯਾਰ ਇੱਕ ਸ਼ੌਂਕ ਹੈ ਬਾਈ, ਆਮਦਨ ਇਹਨਾਂ 'ਚ ਬੜੀ ਵਧੀਆ।
ਹਾਂਜੀ। ਅੱਛਾ।
ਆਮਦਨ ਤਾਂ ਨਾ ਜੇ 2-3 ਕਿੱਲਿਆਂ ਵਾਲਾ ਨਾਲ 5 ਕਿੱਲਿਆਂ ਵਾਲਾ ਇਹ ਕੰਮ ਕਰਕੇ ਰੱਖੇ, ਮੈਂ ਕਹਿੰਦਾ ਉਹਨੂੰ ਕੋਈ ਕੰਮ ਕਰਨ ਦੀ ਹੋਰ ਲੋੜ ਹੀ ਨਹੀਂ ਹੈਗੀ।
ਠੀਕ ਆ।
ਆ ਤਿਆਰ ਹੀ ਹੋਈ ਜਾਂਦਾ ਆ।
ਠੀਕ ਆ।
ਬੱਚੇ ਵੇਚੇ ਨੇ ਹੁਣ ਇਹਨਾਂ ਨਾਲ ਦੇ 18 ਤੇ 9 ਰਹਿ ਗਏ, 10-10 ਹਜ਼ਾਰ ਦੇ ਵੇਚੇ ਨੇ, ਜਮੀ ਛੋਟੇ।
ਹਾਂ। ਠੀਕ ਆ। ਠੀਕ ਹੈ ਜੀ। ਜ਼ਮੀਨ ਕਿੰਨੀ ਕੁ ਆਪਣੇ ਕੋਲ ਜਦ ਜ਼ਮੀਨ ਦੀ?
ਆਪਣੇ ਕੋਲੇ ਜ਼ਮੀਨ ਹੈਗੇ ਨੇ 6-7 ਕਿੱਲੇ।
6-7 ਕਿੱਲੇ।
ਹਾਂਜੀ।
ਠੀਕ ਆ। ਔਖਾ ਨਹੀਂ ਹੁੰਦਾ ਨਾਲ? ਠੀਕ ਆ ਜੀ, ਮੱਝਾਂ ਵੀ ਨੇ, ਜ਼ਮੀਨ ਵੀ ਹੈਗੀ।
ਨਾ ਨਾ ਨਾ, ਮੈਂ ਠੇਕੇ ਦਿੰਦਾ ਜ਼ਮੀਨ ਠੇਕੇ ਦਿੰਦਾ।
ਜ਼ਮੀਨ ਠੇਕੇ ਤੇ।
ਜ਼ਮੀਨ ਮੁੰਡਾ ਮੇਰਾ ਪੁਲਿਸ 'ਚ ਆ, ਜ਼ਮੀਨ ਠੇਕੇ ਤੇ ਹੈ।
ਹਾਂਜੀ।
ਤੇ ਆਪਣੇ ਕੋਲੇ ਖੁੱਲੀ ਜਗ੍ਹਾ, ਪਹਿਲਾਂ ਬਰੇਟੇ ਤੇ ਆਪਣਾ ਫਾਰਮ ਮੰਨ ਲਓ, ਹੁਣ ਉਰੇ ਹੈ।
ਠੀਕ ਆ। ਠੀਕ ਆ। ਠੀਕ ਆ।
ਵਧੀਆ ਠੀਕ ਹੈ ਮਾਹੌਲ।
ਇਹ ਚਾਰਦੇ ਹੋ ਜਾਂ ਫਿਰ ਇੱਥੇ ਹੀ ਹੁੰਦੇ ਆ ਆਪਣੇ ਕੋਲੇ?
ਨਾ ਨਾ ਨਾ, ਅਸੀਂ ਨਹੀਂ ਕਿਤੇ ਚਾਰਨ ਲੈ ਗਏ ਉਰੇ, ਉਹ ਉੱਥੇ ਹਲੇ ਚਾਰ ਲੈਂਦੇ, ਅਸੀਂ ਉਰੇ ਤੱਕ ਕਦੇ ਚਾਰ ਨਹੀਂ ਲੈ ਗਏ ਇਹਨਾਂ ਨੂੰ।
ਹਾਂ। ਠੀਕ ਆ।
ਤੜਕੀ 2 ਘੰਟੇ ਸਾਰੇ ਮਾਲ ਤੇ ਵਿੱਚੋਂ ਮੈਸਾਂ ਤੇ ਇਹਨਾਂ ਦੇ 2 ਘੰਟੇ ਲਾਉਂਦੇ ਅਸੀਂ ਦੋਨੇ ਜੀ, 2 ਘੰਟਿਆਂ ਸਾਰਾ ਕੰਮ ਨਿਬੜ ਜਾਂਦਾ।
ਹੂੰ। ਹਾਂਜੀ। ਠੀਕ ਆ।
6 ਵਜੇ ਤੋਂ ਲਾ ਕੇ 8 ਨਹੀਂ ਵੱਜਦੇ, ਸਾਨੂੰ 7:30 ਵਜੇ ਨੂੰ ਮਿਲ ਦਿੰਦੇ ਆ।
ਪੱਕੀ ਗੱਲ ਹੈਗੀ। ਹਾਂ। ਔਖਾ ਕੋਈ ਲੱਗਦਾ।
ਨਾ ਨਾ ਨਾ, ਕੋਈ ਔਖਾ ਨਹੀਂ।
ਠੀਕ ਹੈ ਜੀ।
ਮਾਰਿਆ ਮਾਂਜਾ, ਸੋਟੀਆਂ 'ਚ ਲੱਗੇ ਨੇ, ਦੋ ਤਾਂ ਲਿਆਉਂਦੇ ਨੇ, ਡਿੱਗ ਗਈਆਂ, ਉਦੋਂ ਬਾਅਦ nira ਪਾ ਦਿੰਦੇ ਆ, ਤੂੜੀ ਖਾਂਦੀਆਂ ਨੇ, ਦਾਣਾ ਰਲਾ ਕੇ।
ਹੂੰ। ਠੀਕ। ਹਾਂਜੀ। ਉਧਰ ਰੱਖ ਦਿਓ ਉੱਧਰ।
ਹਾਂ, ਉਧਰ ਦਿਖਾਓ ਜੀ।
ਇੱਕ ਉਹ ਬਈ ਫਾਰਮ ਇੱਕ ਹੈ, ਦੋ ਪਾਸੇ ਕਰਿਆ ਹੋਇਆ ਸੈਟਿੰਗ ਹੈ ਨਾ ਜੀ।
ਹਾਂ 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 ਹਾਂ, ਉਧਰ ਹੈ ਜੀ ਜਿਹੜਾ ਇਹ ਹੈ।
ਹੂੰ।
ਆ ਦੇਖੋ, ਜਦੋਂ ਅਸੀਂ ਤੜਕੀ ਉੱਠਦੇ ਹਾਂ, ਰਾਤ ਨੂੰ ਮਾਲ ਇੱਥੇ ਬੰਦ ਹੁੰਦਾ, ਮੀਂਹ ਆ ਗਿਆ ਤਾਂ ਇਹ 'ਚ ਆ ਜਾਂਦਾ।
ਹਾਂਜੀ। ਅੱਛਾ, ਰਾਤ ਨੂੰ ਇੱਥੇ ਹੁੰਦੇ। ਅੱਛਾ, ਮੀਂਹ ਆ ਗਿਆ ਇੱਥੇ।
ਹਾਂ, ਉੱਥੇ ਦੋਨੇ ਸਿਸਟਮ ਬਣਾਏ ਹੋਏ ਨੇ।
ਦੋਨੇ ਸਿਸਟਮ ਕਰੇ ਹੋਏ ਨੇ ਯਾਨੀ ਕਿ ਆਪਾਂ ਨੇ। ਅੱਛਾ।
ਇਹ ਤੜਕੀ ਮਾਰਿਆ ਝਾੜੂ, ਇੱਥੋਂ ਤਾਂਸਲੀ ਡੇਢ ਤਾਂਸਲੀ ਹੁੰਦੀ ਆ ਮੀਂਗਣਾ ਦੀ। ਉਦੋਂ ਬਾਅਦ ਆਹ ਖੁੱਲੇ ਤੂੜੀ ਰਲਾ ਕੇ ਦਾਣਾ ਰਲਾ ਕੇ ਪਾਉਂਦੇ ਆ ਮੀਂਗ।
ਹੂੰ ਹੂੰ ਠੀਕ ਹੈ ਜੀ, ਇੱਥੇ ਪਾ ਦਿੰਦੇ ਹੋਗੇ।
ਆਹ ਦੇਖੋ ਇੱਥੇ ਪਾਉਂਦੇ ਆ, ਆਹ ਖੁੱਲੀਆਂ ਬਣੀਆਂ ਨੇ, ਉਹ ਪਾਣੀ ਵਾਲਾ ਬਣਿਆ ਨਾਲ ਹੀ ਸਿਸਟਮ ਪੱਕਾ ਹੈ।
ਹੂੰ ਠੀਕ ਆ, ਉੱਥੇ ਪਾਣੀ ਵਾਲਾ ਹੈਗਾ।
ਹਾਂ, ਜੇ ਕਿਸੇ ਨੇ ਬਣਾਉਣਾ ਐਵੇਂ ਐਵੇਂ ਬਣਾਵੇ ਵੈਸਾ, ਵਿੱਚ ਹੀ ਪਾਣੀ ਹੈ, ਵਿੱਚੇ ਦੋ ਖੁਰਲੀਆਂ ਨੀਰੇ ਵਾਲੀਆਂ ਨੇ, ਇਹਦੇ ਵਿੱਚ 15 ਕੁ ਡੰਗਰ ਪਾਉਂਦੇ ਹੁੰਦੇ ਨੇ।
ਠੀਕ ਆ। ਹਾਂ ਜੀ, ਜੀ ਕਰਿਆ ਖਾ ਲਿਆ, ਜੀ ਕਰਿਆ ਪੀ ਲਿਆ।
ਜੀ ਕਰ ਲਿਆ ਪਾਣੀ ਪੀ ਲਿਆ, ਇੱਥੇ ਮੌਜ ਹੈ ਜਮਾਂ।
ਠੀਕ ਆ, ਇੱਥੇ ਮੌਜ ਆ ਜੀ।
ਹਾਂ, ਉਦੋਂ ਬਾਅਦ ਹੁਣ ਦਿਨ ਮੰਨ ਲਾ ਵੀ 11 ਵੱਜ ਗਏ, 11 ਵਜੇ ਉੱਥੇ ਪੱਖਿਆਂ ਥੱਲੇ ਵਗ ਗਿਆ ਮਾਲ।
ਹੂੰ ਹੂੰ ਹਾਂ ਜੀ, ਹੁਣ ਗਰਮੀ ਹੋਣ ਲੱਗ ਗਈ ਥੋੜ੍ਹੀ ਨਾ, ਹੁਣ ਗਰਮੀ ਹੋਣ ਲੱਗ ਗਈ ਨਾ ਥੋੜ੍ਹੀ।
ਹਾਂ, ਗਰਮੀ ਹੈ, ਇੱਥੇ ਵਗ ਗਿਆ ਪੱਖਿਆਂ 'ਚ ਮਾਲ।
ਹੂੰ ਠੀਕ ਆ ਜੀ।
ਠੀਕ ਹੈ, ਬੱਚੇ ਅਲੱਗ ਨੇ, ਬੱਕਰੀਆਂ ਅਲੱਗ ਨੇ।
ਹੂੰ
ਕਿਸੇ ਵੀ ਬਾਈ ਨੇ ਕਰਨਾ, ਬੱਚੇ ਅਲੱਗ ਹੋਰ ਬਣਾਓ। ਆਹ ਦੇਖੋ ਬੱਚੇ ਅਲੱਗ ਨੇ, ਬਸ ਚਿੰਬੜਦੇ ਨਹੀਂ ਹੈਗੇ, ਬਿੰਦੇ ਬਿੰਦੇ ਨਹੀਂ ਚਿੰਬੜਦੇ, ਚੁਗਾਉਣੇ ਨੇ ਉਦੋਂ ਚੁਗਾਉਂਦੇ ਆ, ਨਹੀਂ ਇਹਦੇ ਵਿੱਚ ਰੱਖਦੇ।
ਅਲੱਗ ਜੀ, ਇਹ ਕਾਰਨ ਕੀ ਹੈ ਜੀ ਅਲੱਗ ਰੱਖਣ ਦਾ ਇਹਨਾਂ ਤੋਂ? ਠੀਕ ਠੀਕ ਆ, ਤੰਗ ਕਰਦੇ ਨੇ ਇਹ ਤਾਂ ਅੱਜ।
ਹਾਂ, ਤੰਗ ਕਰਦੇ ਨੇ, ਚਿੰਬੜੇ ਰਹਿੰਦੇ ਨੇ।
ਠੀਕ।
ਆਹ ਦੇਖ ਲਓ ਬਰੀਡਰ ਦੇਖ ਲਓ ਆਪਣਾ, ਬਾਹਰ ਫਿਰਦਾ ਮਾਲ ਦੇਖ ਲਓ ਕਿੰਨਾ ਕੁ ਰਾਜੀ ਹੁੰਦਾ, ਤੇ ਆਪਣਾ ਮਾਲ ਘਰੇ ਦੇਖ ਲੈ ਵੀ ਕਿੰਨਾ ਕੁ ਰਾਜੀ ਹੈ।
ਹੂੰ ਠੀਕ ਆ। ਇਹ ਕਾਰਨ ਕੀ ਹੈ ਜੀ ਇੰਨੇ ਰਾਜੀ ਦਾ? ਕਿਉਂਕਿ ਆਪਣੇ ਕੋਲ ਹੁੰਦਾ ਨਹੀਂ ਹੁੰਦਾ ਇੰਨਾ ਰਾਜੀ ਮਾਲ ਘਰੇ ਰੱਖ ਕੇ।
ਆਪਣਾ ਮਾਲ ਤੂੜੀ ਤੇ ਫੀਡ ਤੇ ਮੂੰਗਫਲੀ ਦੇ ਨੀਰੇ ਤੇ।
ਹਾਂ
ਆਹ ਦੇਖ, ਉਹ ਦਿਖਾਊਂਗਾ ਹਾਲੇ ਤੁਹਾਨੂੰ, ਉੱਧਰ ਫਿਰ ਚੱਲਦੇ ਆਪਾਂ, ਪਹਿਲਾਂ ਇੱਧਰ ਸਮਾਰ ਕੇ ਮਾਲ ਦੇਖ।
ਚੱਲ ਪਹਿਲਾਂ ਦਿਖਾ ਦਈਏ ਆਪਾਂ ਜੀ।
ਹਾਂ, ਵਿੱਚ ਵੜ ਤੇ ਸਮਾਰ ਕੇ ਦਿਖਾ।
ਲੈ ਵੀ ਇਹਦਾ ਰਾਜੀ ਹੋਣ ਦਾ ਕਾਰਨ ਕੀ?
ਆਹ ਬੱਚੇ ਨੇ ਦੇਖ, 9 ਬੱਚੇ ਨੇ, ਕੋਈ ਬੱਚਾ ਲਿੱਸਾ ਹੈਗਾ ਦੇ, ਕੋਈ 2 ਮਹੀਨਿਆਂ ਦਾ, ਕੋਈ 1.5 ਮਹੀਨਾ, ਐਂ ਲੱਗਦਾ ਜਿਵੇਂ 6-6 ਮਹੀਨਿਆਂ ਦੇ ਬੱਚੇ ਹੁੰਦੇ ਨੇ, ਐਂ ਲੱਗਦੇ ਨੇ।
ਹੂੰ ਸਹੀ ਗੱਲ ਆ ਜੀ। ਇਹ ਫਾਰਮ ਵਾਲੇ ਨਹੀਂ ਇੰਨੇ ਰਾਜੀ ਹੁੰਦੇ ਨਹੀਂ ਹੈਗੇ ਨਾ ਬੱਚੇ ਤੇ ਬੱਕਰੇ।
ਹਾਂ, ਫਾਰਮ ਵਾਲੇ ਕੋਈ ਬੰਦਾ ਇੰਨਾ ਰਾਜੀ ਕਰਕੇ ਮਾਲ ਦਿਖਾ ਦੇ, ਮੈਂ ਇਨਾਮ ਦਊਂਗਾ ਉਹਨੂੰ।
ਸਹੀ ਗੱਲ ਹੈ ਜੀ, ਖਰਚਾ ਹੀ ਬਹੁਤ ਹੁੰਦਾ ਹੋਣਾ ਫਿਰ ਤਾਂ ਜੀ।
ਨਾ ਇਹਨਾਂ ਨੂੰ ਕਦੇ ਦਾਣੇ ਪਾਏ, ਇਹਨਾਂ ਨੂੰ ਦਾਣੇ ਨਹੀਂ ਬਾਈ ਪਾਏ ਕਦੇ ਨਾ।
ਠੀਕ ਇਹਦੀ।
ਇਹਨਾਂ ਨੂੰ ਛੋਲਿਆਂ ਦਾ ਛਿਲਕਾ, ਕਣਕ ਦਾ ਛਿਲਕਾ ਤੇ ਸੋਇਆਬੀਨ ਦਾ ਛਿਲਕਾ ਉਹ ਪਾਉਣਾ, ਉਹ ਪਾਉਣਾ।
ਹਾਂਜੀ ਠੀਕ ਆ। ਲੈ ਵੀ ਮਿੱਤਰੋ ਦੇਖੋ।
ਜਾਂ ਮਾੜੀ ਮੋਟੀ ਲਾਂਗੀ ਲਿਆਵਾਂ ਉਹ ਨਹੀਂ, ਮੂੰਗਫਲੀ ਦਾ nira ਖਾਂਦੇ ਨੇ।
ਹੂੰ ਠੀਕ ਆ ਜੀ।
ਕਿਤੇ ਵੀ ਅੱਜ ਤੱਕ ਇਹਨਾਂ ਨੂੰ ਦਾਣੇ ਨਹੀਂ ਮਿਲੇ। ਦਾਣੇ ਨਾਲ ਬਾਈ ਇਹਨਾਂ ਦੇ ਪੋਟੇ ਜਾਮ ਹੋ ਜਾਂਦੇ ਨੇ ਬੱਚਿਆਂ ਦੇ, ਛੋਟਿਆਂ ਦੇ, ਤਾਂਹੀਓ ਇਹ ਰਾਜੀ ਨਹੀਂ ਹੁੰਦੇ ਹੁੰਦੇ।
ਅੱਛਾ। ਹੂੰ
ਜਿਹੜੇ ਬਾਹਰ ਲਿਆਂਦੇ ਨੇ ਉਹਨਾਂ ਨੂੰ ਹਿਬੜ ਮਾਰਨ ਦੀ ਹੈ। ਮੈਂ ਉਹ ਬਾਹਰਲਿਆਂ ਨੂੰ ਵੀ ਕਹਿੰਦਾ ਹੁੰਦਾ ਜੇ ਮੈਨੂੰ ਮਿਲ ਜਾਣਾ ਵੀ ਮੇਰੇ ਬੱਚੇ ਦੇਖੋ ਅੱਜ ਤੁਹਾਡੇ ਵਾਲੇ ਦੇਖਾ ਨਾ ਮੈਂ।
ਇਹ ਮਾਰ ਜਾਂਦੇ ਆ। ਹਾਂਜੀ ਹਾਂਜੀ। ਅੱਛਾ।
ਹਾਂ, ਉਹਨਾਂ ਨੂੰ ਹਿਬੜ ਮਾਰ ਦਿੰਦੀ ਹੈ, ਜਿਹੜੇ ਘਰੇ ਨੇ ਉਹਨਾਂ ਨੂੰ ਦਾਣੇ ਨਾਲ ਮਾਰ ਲਿਆ ਜਾਂਦਾ।
ਹਾਂ, ਦਾਣੇ ਮਾਰ ਦਿੰਦੇ ਨੇ।
ਹਾਂ, ਇਹਨਾਂ ਨੂੰ ਹੌਲੀ ਚੀਜ਼ ਪਾਓ, 5-6 ਮਹੀਨੇ ਦੇ ਨਹੀਂ ਹੁੰਦੇ ਜਿੰਨਾ ਚਿਰ, ਉਸ ਤੋਂ ਬਾਅਦ ਦਾਣੇ ਪਾਉਣ ਲੱਗੋ।
ਹੂੰ ਠੀਕ ਹੈ ਜੀ। ਸਹੀ।
ਦੁੱਧ ਮੈਂ ਇਹਨਾਂ ਨੂੰ ਡੱਕਵਾਂ ਜਮਾਉਣਾ, ਦੁੱਧ ਡੱਕਵਾਂ।
ਦੁੱਧ ਡੱਕਮਾ ਜੀ।
ਹਾਂ, ਦੁੱਧ।
ਠੀਕ ਆ। ਬੱਕਰੀਆਂ ਕਿਵੇਂ ਨੇ ਆਪਣੇ ਕੋਲੇ?
ਹਾਂ, ਆ ਆ ਆ ਆ ਜਾ ਇੱਧਰ ਦੇਖ ਲੈ ਕੁਆਲਿਟੀ, ਤੈਨੂੰ ਪਹਿਲਾਂ ਕੁਆਲਿਟੀ ਦਿਖਾ ਦਿੰਦਾ।
ਜੇ ਆਪਾਂ ਬੱਕਰੀਆਂ ਦੀ ਗੱਲਬਾਤ, ਕੁਆਲਿਟੀ ਦੀ ਗੱਲਬਾਤ ਕਰੀਏ। ਹਾਂ ਲਿਆਓ ਜੀ।
ਆਹ ਦੇਖ ਲੈ ਬਾਈ, ਦੇਖ ਬੱਕਰਾ ਦੇਖ ਬਾਈ, ਦੇਖ।
ਇਹ ਬੱਕਰਾ ਦੇਖੋ, ਹੈ ਵੀ ਦੇਖੋ ਕਿੰਨਾ ਜੀ। ਕਿੰਨੀ ਉਮਰ ਕਿੰਨੀ ਹੋ ਗਈ? 8 ਦੰਦ ਹੋ ਗਏ ਜੀ?
ਇਹਦਾ ਬਾਈ 8 ਦੰਦ ਨਹੀਂ ਹੋਇਆ ਨਾ, 6 ਦੰਦ ਹੋਇਆ ਜੀ, 6 ਦੰਦ ਹੋ ਗਿਆ।
ਹਜੇ ਹੋਇਆ ਨਹੀਂ। ਸਹੀ ਗੱਲ ਹੈ, 6 ਦੰਦ ਆ ਬਾਈ ਹਜੇ।
ਹਾਂਜੀ, ਬੱਕਰਾ ਦੇਖ, ਕੁਆਲਿਟੀ ਦੇਖ, ਕੰਨ ਦੇਖ ਇੱਧਰ, ਚੱਲ ਯਾਰ ਚੱਲ ਦੇਖ ਬਾਈ, ਦੇਖੀ ਬਾਈ, ਦੇਖੀ ਬਾਈ, ਦੇਖੀ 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 ਦੇਖੀ।
ਬੱਕਰਾ ਦੇਖ ਸਕਦੇ ਹੋਗੇ, ਚੰਗੀ ਕੁਆਲਿਟੀ ਦਾ। ਆਹ ਦਿਖਾ ਦੇ ਸਾਥੀ, ਦਿਖਾ ਦੇ ਝਾਲਰ, ਦਿਖਾ ਦੇ ਬਾਈ। ਚੰਗੀ ਕੁਆਲਿਟੀ। ਹੂੰ ਸਹੀ ਗੱਲ ਹੈ। ਵੇਟ ਬੂਟ ਕਿੰਨਾ ਮਰਜ਼ੀ ਕਰ ਲਈ ਹੈ ਨਾ, ਜੇ ਵੇਟ ਕਰਨਾ ਹੋਵੇ।
ਜਿੰਨਾ ਪਹਿਲਾਂ ਕੁਇੰਟਲ ਕੁਇੰਟਲ ਦੇ ਪਰ ਬਣਾ ਕੇ ਵੇਚੇ ਨੇ, ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਉਹ ਚ ਕਾਲੇ ਤੇ ਨਾੜੇ ਨੇ, ਉਹ ਸਾਰੇ ਬਣਾ ਕੇ ਵੇਚੇ ਸਿਆਲ ਚ।
ਹਾਂਜੀ। ਹੂੰ ਕੁਆਂਟਲ ਕੁਆਂਟਲ ਦੇ।
1300 ਨੂੰ ਵੇਚਿਆ ਬਾਈ ਮੀਟ ਸਿਆਲ ਚ।
ਅੱਛਾ ਜੀ।
ਹਾਂ ਜੀ, 1300 ਨੂੰ ਚਾਰ।
ਲੈ ਸਹੀ ਗੱਲ ਹੈ। ਲੈ ਹਾਂ ਠੀਕ ਆ।
ਐਤਕੀ ਤਾਂ ਮੈਂ ਵੇਚਤੇ ਹੁਣ ਬੱਕਰੇ ਲੈ ਕੇ ਮੇਰੇ ਛਾਂਟੀਏ, ਈਦ ਤੇ ਗਏ ਨੇ ਉਹ ਉੱਥੇ ਮਲੇਰਕੋਟਲੇ।
ਕਰਿਓ ਅੱਗੇ ਬੱਕਰੇ ਮਾੜਾ ਜਿਹਾ ਜ਼ੋਰ ਬਹੁਤ ਆ ਬੱਕਰੇ ਦੇ ਵਿੱਚ ਬਈ।
ਹਾਂ,
ਦੇਖ ਹਾਂ ਸੋਹਣਾ ਵੀ ਹੈਗਾ ਜੀ।
ਸੋਹਣਾ ਦੇਖਾ, ਕਾਲੂ ਦੇਖਾ, ਬੱਚੇ ਦੇਖੇ ਦੇ ਕਹੀ ਜਾਣਗੇ। ਲੈ ਉਰੇ ਦੁਬਾਰੇ ਇਸ ਕਾਰਨ ਫੜ ਕੇ ਬੱਚੇ ਨੂੰ ਕੱਟ ਦੇ ਪੁੱਤ ਨੂੰ।
ਲੈ ਇਹਨੂੰ ਬੱਕਰਾ ਦਿਖਾ ਦਈਏ ਬਈ।
ਲਿਆ।
ਅਰੇ ਲਿਆ, ਅਰੇ ਲਿਆ, ਇੱਧਰ ਇੱਧਰ ਲਿਆ। ਦੇਖੀ ਮਗਰ ਤੂੰ ਟੈਸਟੀਕਲ ਦੇਖ।
ਇਹ ਘਰ ਦੇ ਆ ਜਾਂ ਫਿਰ ਕਿਵੇਂ, ਕੀ ਗੱਲਬਾਤ ਆ?
ਬੱਚਾ ਲਿਆ ਦੀ 50,000 ਦਾ ਮੁਕਤਸਰੋਂ।
ਅੱਛਾ, ਬੱਚੇ ਹੀ ਲਿਆਏ ਸੀ। 50,000 ਦਾ ਲੱਗਿਆ ਸੀ।
ਹਾਂ, 50,000 ਦਾ ਬੱਚਾ ਲਿਆ ਤੀ।
ਠੀਕ ਹੈ ਜੀ। ਇਹਦੀ ਹਾਈਟ ਹੋਊਗੀ 42 ਇੰਚ ਜੀ?
ਹਾਂਜੀ। 42 ਹੋਵੇ, 43 ਹੋਵੇ, ਹਾਈਟ ਤਾਂ ਜਿੰਨੀ ਮਰਜ਼ੀ ਹੋਵੇ, ਪਰ ਬੱਚੇ ਦੇਖ ਇੱਧਰ ਕੁਆਲਿਟੀ ਦੇ ਕਿੰਨੇ ਵਧੀਆ ਹੁੰਦੇ ਨੇ ਇਹਦੇ ਬੱਚੇ ਨੇ।
ਹਾਂਜੀ, ਬੱਚੇ ਚੰਗੇ ਆਉਂਦੇ ਨੇ। ਅੱਛਾ, ਵੀ ਇਹਦੇ ਬੱਚੇ ਨੇ ਸਾਰੇ?
ਹਾਂ, ਆ ਦੇਖ ਲੈ, ਦੇਖ ਕੇ ਇਹਦੇ ਬੱਚੇ ਤਾਂ 10-10 ਦਿਨਾਂ ਦੇ ਲੋਕ ਨਾ 15-15 ਦਿਨਾਂ ਦੇ 10-10 ਹਜ਼ਾਰ ਦੇ ਚੱਕ ਕੇ ਲੈ ਗਏ।
ਇਹ ਵੀ ਸਾਰੇ ਬੱਚੇ ਇਹਦੇ ਨੇ, ਯਾਨੀ ਕਿ ਕੁਆਲਿਟੀ। ਹਾਂ ਜੀ, ਠੀਕ ਆ।
ਆਹ ਪੱਠ ਨਾਲ ਦੀ ਇੱਕ ਪੱਠ ਵਿੱਚ ਹੈ 15,000 ਦੀ।
ਬਹੁਤ ਚੰਗੀ ਕੁਆਲਿਟੀ ਹੈ ਨਾ ਜੀ।
ਹਾਂ ਹਾਂ, ਇਹ ਬੱਗੀ ਦੀਆਂ ਨੇ ਇਹਦੀਆਂ।
ਬਰੀਡ ਦਾ ਕਮਾਲ ਆ ਜੇ ਆਪਾਂ ਜੇ ਗੱਲਬਾਤ ਕਰੀਏ।
ਹਾਂਜੀ ਹਾਂਜੀ, ਹਾਂ ਹਾਂ। ਆਹ ਬੱਕਰਾ ਹੈ,
ਹਾਂ,
ਜਿਵੇਂ ਆਹ ਪੱਠ ਹੈ, ਆਹ ਪੱਠ ਹੈ, ਹੋ ਬੈਠੀ ਪੱਠ ਹੈ।
ਠੀਕ ਹੈ ਜੀ। ਹਾਂ ਹਾਂ,
ਇਹ ਜਿਹੜਾ ਮਾਲ ਹੈ ਨਾ, ਸਾਰਾ ਕੁਆਲਿਟੀ ਦਾ ਮਿਲੂ ਆਪਣੇ ਕੋਲੇ।
ਇਹ ਵੇਚ ਦੋਗੇ ਜੇ ਕਿਸੇ ਨੇ ਬੱਚੇ ਇਹਦੇ ਲੈਣੇ ਹੋ?
ਸਾਰਾ ਕੁਛ ਵਿਕਾਊ ਹੈ, ਬਾਡੋ ਲਾਸ ਦੇ ਝੋਟਾ ਝਾਟਾ ਦਵਾਂਗੇ, ਦਿਖਾਉਂਦੇ ਆ ਤੈਨੂੰ ਹਲੇ।
ਹੂੰ, ਅੱਛਾ ਅੱਛਾ, ਠੀਕ ਆ।
ਹਾਂ, ਆ ਜਾ, ਆ ਲੈ ਫੜ ਕੇ ਰਾਣੀ ਓਏ,
ਲੈ ਵੀ ਬੱਕਰੀ ਦਿਖਾਓ ਜੀ, ਚਲੋ ਬੱਕਰੀ ਫੜੋ ਜੀ, ਫੜੀ ਬਾਈ ਬੱਕਰੀ।
ਆ ਜਾ। ਦੇਖ ਬਾਈ, ਉਹਨੂੰ ਫੜ ਲੈ ਲਾਲ ਨੂੰ।
ਲੈ ਵੀ ਤੁਹਾਨੂੰ ਬੱਕਰੀਆਂ ਵੀ ਦਿਖਾਉਣੇ ਹੈਗੇ।
ਇੱਧਰ ਦੇਖ ਬਾਈ ਬੱਕਰੀ,
ਦੱਸੋ ਬੱਕਰੀ ਬਾਰੇ ਜੀ, ਖਾਸੀਅਤ ਕੀ ਆ ਬੱਕਰੀ ਦੀ?
ਤੂੰ ਐਂ ਦੇਖਾ, ਕੋਈ ਐਂ ਕਹਿ ਦੇ ਕੋਈ ਬੰਦਾ ਵੀ ਫਾਰਮ ਦੀ ਬੱਕਰੀ ਲੇਵਾ ਲਈ ਖੜੀ ਹੈ ਜਾਂ ਇੰਨੀ ਰਾਜੀ ਹੈ ਜਾਂ ਬੱਕਰਾ ਇੰਨਾ ਰਾਜੀ ਛੋੜਾ, ਠੀਕ ਹੈ।
ਆਪਾਂ ਖਾਸੀਅਤ ਦੀ। ਹਾਂਜੀ। ਹੂੰ, ਠੀਕ। ਹੂੰ,
ਕੋਈ ਮੈਂ ਐ ਨਹੀਂ, ਦੇਖ ਇੱਧਰ, ਜਿਵੇਂ ਤਾਜੀ ਹੁੰਦੀ ਆ ਬੱਕਰੀ, ਆਏ ਆ ਦੋ ਮੇਮਣੇ ਨੇ, ਦੋ ਡੱਬੇ ਬੱਚੇ ਨੇ, ਦੇਖ ਕਿਉਂ ਬੱਕਰੀ।
ਅੱਛਾ ਜੀ, ਸਹੀ ਗੱਲ। ਦੁੱਧ ਕਿੰਨਾ ਕੁ ਹੈ ਥੱਲੇ? ਆਪਾਂ ਦੁੱਧ ਦੀ ਗੱਲਬਾਤ।
ਇਹਦੇ ਥੱਲੇ ਬਾਈ 4 ਕਿਲੋ ਦੁੱਧ ਹੋਊ ਹੁਣ।
ਪੱਕੀ ਗੱਲ ਹੈ ਜੀ?
ਹਾਂਜੀ, ਮਹਾ ਅਗਲਾ ਘਰੇ ਲੈ ਯਾਰ ਆਪਦੇ ਪੈਸੇ ਫਿਰ ਦੇ ਜੇ।
ਠੀਕ ਹੈ, ਝੂਠ ਤਾਂ ਨਹੀਂ ਹੈਗਾ ਕੋਈ 4 ਕਿਲੋ ਵਾਲਾ, ਜਿਵੇਂ ਲੋਕ ਕਹਿੰਦੇ ਨੇ ਵੀ ਸਾਡੀ ਬੱਕਰੀ 4 ਕਿਲੋ ਦਿੰਦੀ ਆ, 5 ਕਿਲੋ ਦਿੰਦੀ ਆ ਜੀ।
ਮੈਂ ਦੁਬਾਰੇ ਵੀਡੀਓ ਦਿਖਾਉਣਾ ਤੈਨੂੰ।
ਹਾਂਜੀ
57,000 ਦੀ ਵੱਡੇ ਥਣਾਂ ਵਾਲੀ ਬੱਕਰੀ ਵੇਚੀ ਹੈ, ਜਿਹੜੀ ਦੀ ਪਹਿਲਾਂ ਵੀਡੀਓ ਬਣਾਈ ਸੀ ਨਾ, ਰੋਡੀ ਜੀ ਬੱਕਰੀ, 57,000 ਦੀ ਬਹਾਦਰਪੁਰ ਵੇਚੀ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਲੈ ਵੀ 4 ਕਿਲੋ ਦੁੱਧ ਵਾਲੀ ਬੱਕਰੀ ਆ ਬਾਈ, ਕਹਿੰਦਾ ਵੀ ਗਾਰੰਟੀ ਆ ਮੇਰੀ, ਦੇਖ ਸਕਦੇ ਹੋ।
ਹਾਂਜੀ, ਹਾਂ ਹਾਂ, ਆ ਤੇ ਇੱਧਰ ਆ ਜਾ, ਆ ਲਾ ਲਾ ਇਹਨੂੰ ਕਮਾਈ।
ਹਾਂਜੀ,
ਸੂਣ ਵਾਲੀ ਆ ਇਹ।
ਇਹ ਕਿਵੇਂ ਆ ਜੀ?
ਇਹ ਲਊ ਵੀ ਮਹੀਨਾ ਡੇਢ ਮਹੀਨਾ, ਡੇਢ ਲੈ ਲੈ ਮਨ ਕਰੇ।
ਅੱਛਾ, ਇਹ ਵੀ ਬੱਕਰੀ ਚੰਗੀ ਹੈ ਜੀ।
ਸੂਣ ਵਾਲੀ ਆ ਬੱਕਰੀ, ਦੇਖੀ ਤੂੰ ਸ਼ਕਲ ਦੇਖ ਬੱਕਰੀ ਦੀ ਸ਼ਕਲ।
ਠੀਕ ਆ, ਜਾਣੀ ਗੱਭਣ ਆ ਇਹ। ਸ਼ਕਲ ਦਿਖਾ ਦੇ ਵੀ, ਫੇਸ ਦਿਖਾ ਦੇ, ਫੇਸ ਕੁਆਲਿਟੀ ਬਹੁਤ ਚੰਗੀ ਹੈਗੀ।
ਹਾਂ, ਇੱਧਰ ਦੇਖ ਸ਼ਕਲ।
ਪੰਚ ਫੇਸ ਆ ਬਾਈ, ਸਿੰਗ ਜਿਵੇਂ ਹੋਣੇ ਚਾਹੀਦੇ ਨਾ ਬੀਟਲ ਦੇ ਉਦਾਂ।
ਆ ਬੱਕਰੀ ਹੈ, ਥੋੜੀ ਜਿਹੀ ਇਹ ਬਤਾਊਂ ਘੱਟ ਖਾਂਦੀ ਨਹੀਂ ਹੈਗੀ ਇਹ ਆ।
ਲੈ ਵੀ ਉਹ ਵੀ ਦਿਖਾਓ ਇੱਕ। ਇਹ ਰੋਡੀ ਆ ਗਈ।
ਜਿੰਨਾ ਚਿਰ ਇਹ ਗੱਭਣ ਨਹੀਂ ਹੁੰਦੀ ਲਿੱਸੀ ਰਹੂਗੀ।
ਹਾਂ ਜੀ।
ਜਦੋਂ ਹੋ ਗਈ ਗੱਭਣ, ਹਲੇ ਹੋਈ ਨਹੀਂ, ਜਦੋਂ ਕ੍ਰਾਸਿੰਗ ਚ ਆ ਗਈ ਉਹਦੀ ਰਾਜੀ।
ਅੱਛਾ, ਹਾਂ,
ਤੜਕੀ ਚੋਈ ਹੋਈ ਹੈ, ਤੜਕੀ ਚੋਈ ਹੋਈ ਹੈ।
ਇਹ ਗੁਲਾਬੀ ਚਮੜੀ ਚ ਆ ਗਈ ਹੈ ਨਾ ਜੀ। ਅੱਛਾ, ਦੁੱਧ ਕਿੰਨਾ ਕੁ ਹੈ ਥੱਲੇ?
ਹਾਂਜੀ, ਇਹਦੇ ਥੱਲੇ ਹੋਊਗਾ ਹੁਣ 3 ਕਿਲੋ ਦੁੱਧ।
3 ਕਿਲੋ ਦੁੱਧ ਜੀ।
ਹਾਂ, ਇੱਕ ਪੱਠ ਹੈਗੀ ਕਬੇਤੀ। ਆਹ ਦੇਖ ਲਾ, ਲਿਆ ਲਿਆ ਉਰਾਂ।
ਹਾਂ, ਲੈ ਵੀ ਸ਼ੇਰੀ, ਗਰਦਨ ਬਹੁਤ ਵੱਡੀ ਆ ਬੱਕਰੀ ਦੀ।
ਆਹ ਸੂਣ ਵਾਲੀ ਆ, ਆ ਸੂਣ ਵਾਲੀ ਹੈ, ਦੇਖ ਬੱਕਰੀ, ਸ਼ੇਰੀ ਬੱਕਰੀ।
ਲੈ ਵੀ ਬੱਕਰੀ ਚੰਗੀ ਆ, ਅੱਗੇ ਕੱਦ ਘੱਟ ਹੈਗਾ ਪਰ ਬੱਕਰੀ ਦੀ ਬਈ ਉਹ ਆ ਨਾ, ਇਹ ਲੰਬਾਈ ਬਹੁਤ ਆ ਬੱਕਰੀ।
ਦੇਖ ਤੂੰ ਬੱਕਰੀਆਂ ਦੇਖਾ, ਬੱਚਿਆਂ ਦੇ ਕੁਆਲਿਟੀ ਵਾਲੇ ਦਿੰਦੀਆਂ ਨਾ ਜਦੋਂ।
ਪਿੱਛੇ ਕਰਿਓ, ਪਿੱਛੇ ਕਰਿਓ, ਪਿੱਛੇ ਕਰੇ।
ਹਾਂਜੀ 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 ਹਾਂਜੀ
ਬੱਕਰੀ ਦੀ ਦੇਖ ਸਕਦੇ ਹੋ ਬਈ, ਕੁਆਲਿਟੀ ਬਹੁਤ ਚੰਗੀ ਆ ਬੱਕਰੀ ਦੀ।
ਹਾਂਜੀ।
ਕੱਦ ਦਾ 36 ਕੁ ਇੰਚ ਹੋਊਗਾ।
ਆ ਬੱਚਾ ਫੜੀ ਹੋ ਗਿਆ।
ਆ ਉਹ ਬੱਚਾ ਫੜਿਓ ਵੀਰੇ।
ਇਹ ਵੀ ਕਾਹ ਬੱਕਰੀ ਦਿਖਾ ਦਈਏ ਤੁਹਾਨੂੰ।
ਆ ਗਈ ਦੇਖ, ਆ ਦੇਖ ਲੈ, ਦੋ ਬੱਚੇ ਨੇ, ਡੂਢ ਮਹੀਨਾ ਹੋ ਗਿਆ ਹੋਣਾ ਸੂਈ ਨੂੰ।
ਹਾਂਜੀ। ਅੱਛਾ ਜੀ।
ਹਾਂਜੀ, ਡੂਢ ਡੂਢ ਮਹੀਨੇ ਦੇ ਬੱਚੇ, 10 10 12 12 ਕਿਲੋ ਦੇ।
ਲੈ ਵੀ ਦੋ ਬੱਚੇ ਵਾਲੀ ਬੱਕਰੀ ਇਹ ਹੈਗੀ।
ਹਾਂ, ਨਾ ਹਲੇ ਹੋਈ ਨਹੀਂ ਨਾ, ਹਾਲ ਤਾਂ ਡੇਢ ਕੁ ਮਹੀਨਾ ਹੋਇਆ ਸੂਈ ਨੂੰ, ਡੇਢ ਕੁ ਮਹੀਨਾ ਹੋਇਆ ਸੂਈ ਨੂੰ।
ਇਹ ਗੱਭਣ ਹੁਣ ਦੁਬਾਰੇ ਜਾਂ ਫਿਰ ਨਹੀਂ? ਹਜੇ ਹੋਈ ਨਹੀਂ ਹੈਗੀ। ਲੈ ਵੀ ਕੰਨ ਕੁੰਨ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ, ਨੱਕ ਦੇਖ ਸਕਦੇ ਹੋ, ਦਿਖਾ ਦੇ ਬਈ।
ਦੇਖ ਥਣ ਥਨੌਟ ਲੇਵਾ ਇੱਕ ਨੰਬਰ, ਨਖੌੜਾ ਹੋਰ ਫੇਸ ਕੰਨ ਦੇਖ, ਕੋਈ ਵੀ ਕੋਈ 19 ਕੁ ਹਜ਼ਾਰ ਹੋਵੇ ਆਪਣੀ ਹੈ, ਜਿਹੜੀ ਚ ਹੋਊਗਾ ਕਿਸੇ ਦੇ ਕੰਨ ਫੇਟ ਹੋਇਆ ਹੋਰ ਆਪਾਂ ਦੱਸਾਂਗੇ ਵੀ ਆਹ ਹੈ ਜੀ, ਐਵੇਂ ਨਹੀਂ ਹੈਗਾ।
ਸਹੀ ਗੱਲ ਹੈ ਜੀ, ਬਹੁਤ ਚੰਗੀ ਬੱਕਰੀ ਹੈ। ਨੁਕਸ ਤਾਂ ਨਹੀਂ ਕੋਈ ਹੈਗਾ ਜੀ? ਕੋਈ ਨੁਕਸ ਨਹੀਂ ਹੈਗਾ ਜੀ? ਠੀਕ ਹੈ ਜੀ, ਨੁਕਸ ਕੋਈ ਨਹੀਂ। ਹਾਂਜੀ। ਠੀਕ ਆ। ਆਹ ਬੱਕਰਾ ਫੜੋ ਜੀ।
ਆ ਦੇਖ ਬੱਚਾ ਇੱਧਰ, ਇੱਧਰ ਦੇਖ ਬੱਚਾ,
ਇਹ ਜੀ ਇਹ ਕਿੰਨੇ ਟਾਈਮ ਦਾ ਬੱਚਾ ਹੋ ਗਿਆ ਜੀ?
ਇਹ ਬੱਚਾ ਹੋਊਗਾ ਜੀ 7 ਕੁ ਮਹੀਨਿਆਂ ਦਾ।
7 ਕੁ ਮਹੀਨੇ ਦਾ ਬੱਚਾ ਜੀ।
ਹਾਂ ਦੇਖੋ,
ਲੈ ਵੀ ਖੀਰਾ ਬੱਚਾ ਬਾਈ, ਕੁਆਲਿਟੀ ਦੇਖ ਸਕਦੇ ਹੋ, ਕੰਨ ਦੇਖ ਜੀ।
ਖੀਰਾ ਜੀ, ਖੀਰਾ, ਖੀਰਾ ਜੀ, ਖੀਰਾ ਖੀਰਾ ਖੀਰਾ।
ਠੀਕ ਹੈ ਜੀ। ਬਾਕੀ ਬਈ ਦੇਖੋ, ਹੋਰ ਫੜ ਲਓ ਕੋਈ। ਆਹ ਬੱਕਰੀ ਜਿਹੜੀ ਆ ਖੜੀ ਹੈ ਜੀ ਆ।
ਆ ਬੜੇ ਕੰਨਾਂ ਵਾਲੀ ਆ ਇਹ, ਇੱਕ ਇੱਕ ਥਣ ਥੋੜਾ ਛੋਟਾ ਪੰਦੇ, ਦੁੱਧ ਇੱਕੋ ਹੀ ਹੈ।
ਅੱਛਾ ਜੀ।
ਉਹਨੂੰ ਬਹੁਤ ਜ਼ਿਆਦਾ ਆ ਕੇ ਜਿਹੜਾ ਵੱਡਾ ਪਹਿਲਣ ਸੂਈ ਤੇ ਦੋ ਪੱਠਾਂ ਦਿੱਤੀਆਂ ਦੀਆਂ, ਇੱਕ ਪੱਠ ਵਿੱਚ ਫਿਰਦੀ ਹੈ, ਇੱਕ ਵੇਚਦੀ।
ਠੀਕ ਹੈ ਜੀ। ਸਹੀ ਗੱਲ ਹੈ ਵੀ ਚੰਗੀ ਹੈ ਬਈ, ਦੇਖ ਸਕਦੇ ਹੋ ਨਾ, ਬਹੁਤ ਚੰਗੀ ਕੁਆਲਿਟੀ ਹੈਗੀ।
ਦੇਖ ਇੱਧਰ ਕੁਆਲਿਟੀ ਦੇਖ, ਪਹਿਲਣ ਸੂਈ ਤੀ, ਪਹਿਲਣ ਨਹੀਂ ਦੋ ਬੱਚੇ ਦਿੱਤੇ ਇਹਦੇ।
ਠੀਕ ਆ। ਹੋਰ ਫੜੋ ਜੀ, ਜੇ ਕੋਈ ਹੈਗਾ ਜੀ।
ਹੋਰ ਫੜ ਲਿਆ ਕੋਈ?
ਕੀ ਰਹਿ ਗਿਆ ਜੀ?
ਆਹ ਫੜ ਲਿਆ ਖੱਸੀ ਬੱਕਰਾ ਫੜ ਲਿਆ,
ਪੱਠ ਦਿਖਾਓ ਯਾਰ, ਆ ਬੱਚਾ ਫੜ ਲਓ ਇੱਕ। ਹਾਂ, ਇਹ ਨਾ ਦੂਜਾ।
ਇਹ ਨਾ ਫੜ, ਇਹ ਦੇਖੀ ਆ ਲਿਆ, ਆਓ ਲਿਆ, ਆਓ ਆ ਵਿਚਾਲੇ ਖੜਾ, ਆ ਫੜ ਲਿਆ ਲਿਆ।
ਲੈ ਵੀ ਇਹ ਖੱਸੀ ਹੈ ਜੀ।
ਹਾਂ ਇਹ ਖੱਸੀ ਹੈ, ਇਹਦੇ ਨਾਲ ਦੇ ਵੱਡੇ ਬੱਕਰੇ ਹੋ ਰਹੇ ਤੇ ਜਿਹੜੇ ਵੇਚਤੇ, ਛੋਟਾ ਖੱਸੀ ਕਰਤਾ ਤੀ ਮੈਂ ਨਿਆਣੇ।
ਠੀਕ ਹੈ ਜੀ। ਲੈ ਵੀ ਖੱਸੀ ਬੱਕਰਾ ਬਈ, ਦੇਖ ਸਕਦੇ ਹੋ ਦੁੱਗਾ ਹੋ ਗਿਆ, ਚੈੱਕ ਕਰੋ ਜੀ।
ਹਾਂ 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 ਹਾਂ, ਦੋ ਦੰਦ
ਲੈ ਵੀ ਖੱਸੀ ਵੀ ਜਿਹਨੂੰ ਚਾਹੀਦਾ ਹੋਵੇ ਤਾਂ ਖੱਸੀ ਵੀ ਲੈ ਕੇ ਜਾ ਸਕਦੇ ਹੋਗੇ।
ਸਾਰਾ ਕੋਈ ਵਿਕਾਊ ਹੈ। ਕਾ ਪੱਠ ਤੋਂ ਬਿਨਾਂ ਮਾਤਾ ਤੇ ਚੜਾਈ ਹੋਈ ਹੈ, ਛੱਡ ਕੇ ਆਉਣੀ ਹੈ, ਇਹ ਤੋਂ ਬਿਨਾਂ ਸਾਰੀਆਂ ਵਿਕਾਊ ਨੇ।
ਠੀਕ ਆ। ਠੀਕ ਹੈ। ਖਵਾਉਣੇ ਕੀ ਆ ਜੀ ਹੁਣ ਆਪਾਂ ਐਂਡ ਦੇ ਉੱਪਰ ਦੱਸੀ ਆਪਾਂ ਜੀ।
ਇਹਨਾਂ ਨੂੰ ਚੱਲ ਦਿਖਾਊਂ ਤੈਨੂੰ, ਇਹਨਾਂ ਨੂੰ ਉਹੀ ਵੈਸੇ ਜਿਹੜਾ ਕੋਈ ਤੈਨੂੰ ਦੱਸਿਆ, ਮੂੰਗਫਲੀ ਦਾ nira ਤੇ ਖਲ ਵਾਲਾ nira ਤੇ ਛਿਲਕਾ,
ਆ ਜਾਓ ਮਾੜਾ ਦਿਖਾਓ ਜੀ। ਫ੍ਰੀ ਵਾਲਾ ਕੰਮ ਦੱਸੋ ਵੀ ਫ੍ਰੀ ਵਾਲਾ ਤੁਸੀਂ ਖਵਾਉਣੇ ਕਿਉਂ ਫ੍ਰੀ ਵਾਲਾ?
ਫਰੀ ਵਾਲਾ ਵੀ ਦਿਖਾਊਂ ਤੈਨੂੰ।
ਹਾਂਜੀ, ਫ੍ਰੀ ਵਾਲਾ ਦਿਖਾਓ ਜੀ।
ਉਹ ਪਏ ਨੇ 2 ਕੁਇੰਟਲ ਲਿਆਇਆ ਤੀ ਫਰੀ, ਆਥਣੇ ਜਾਊਂਗਾ ਰੇੜਾ ਲੈ ਕੇ,
ਹਾਂਜੀ ਹਾਂ ਹਾਂਜੀ। ਇਹ ਖਾਂਦੇ ਨੇ ਉਹਨੂੰ ਚੰਗੇ ਨਾਲ?
ਡਿੱਗਣ ਨਹੀਂ ਦਿੰਦੇ ਮੂਹਰੇ ਡਿੱਗਣ ਵੀ।
ਅੱਛਾ, ਵੱਢ ਵੱਢ ਪਾਉਣੇ ਹੋ ਜੀ।
ਹਾਂ, ਇੰਨੀ ਜਾਨ ਹੈ ਬਤਾਊਆਂ 'ਚ।
ਜੀ।
ਜਿਹੜੇ ਕਿਤੇ ਲਵੇ ਸਬਜ਼ੀ ਲਾ ਰੱਖਿਆ, ਛਾਂਟੀ ਵਾਲਾ ਮਾਲ ਹੁੰਦਾ ਨਾ, ਇਹ ਛਾਂਟੀ ਵਾਲਾ ਮਾਲ ਹੈ, ਚੰਗਾ ਉਹ ਭਰ ਦਿੰਦੇ ਨੇ, ਮਾੜਾ ਉੱਥੇ ਪਿਆ ਹੁੰਦਾ, ਮੈਂ ਰੇੜਾ ਭਰ ਲੈਣਾ।
ਹਾਂਜੀ। ਠੀਕ ਹੈ।
ਆਹ ਤੀ ਕਾਲੀਏ ਨਾਲ ਮਾਂ ਕਾਹਨੂੰ ਛੇੜਦਾ, ਕਿਹੜੇ ਗਰਮ ਨੇ, ਤਾਂ ਊਈਂ ਕਹਿੰਦੇ ਨੇ ਗਰਮ ਹੁੰਦੇ ਨੇ।
ਇਹ ਗਰਮ ਹੁੰਦੇ ਨੇ ਮੈਨੂੰ ਲੱਗਦਾ ਹੁਣ। ਅੱਛਾ ਜੀ। ਹਾਂ।
ਮੈਂ ਝੋਟੇ ਨੂੰ ਵੀ ਪਾਉਣਾ, ਉਹ ਕੱਟੇ ਨੂੰ ਵੀ ਪਾਉਣਾ, ਹਾਂ ਤੜਕੀ ਇੱਕ ਤਾਂਹਲਾ ਪਾਇਆ ਉਹਨੂੰ ਵੀ ਪਾਉਣਾ, ਇਹ ਪਾਉਣਾ।
ਅੱਛਾ ਜੀ। ਲੈ ਵੀ ਬਤਾਊਂ ਜੇ ਤੁਹਾਡੇ ਕੋਲ ਕਿਤੇ ਪਾਸੇ ਹੈਗੇ ਨੇ ਬਈ ਤੁਸੀਂ ਪਾ ਸਕਦੇ।
ਆ ਉਧਰ ਫੀਡ ਬਣੀ ਹੋਈ, ਛਿਲਕਾ ਪਿਆ ਛੋਲਿਆਂ ਦਾ, ਕਣਕ ਦਾ ਤੇ ਸੋਇਆਬੀਨ ਦਾ, ਤਿੰਨੇ ਛਿਲਕੇ ਰਲਾਏ ਹੋਏ ਨੇ।
ਠੀਕ ਹੈ ਜੀ। ਆ ਵੀ ਦਿਖਾ ਦੇ। ਠੀਕ ਹੈ ਜੀ।
ਆਹ ਉਰਲੀ ਡੰਗਰਾਂ ਵਾਸਤੇ ਫੀਡ ਹੈ, ਸਰੋਂ ਸਰੋਂ ਪਾ ਕੇ ਬਣਾਈ ਹੋਈ ਹੈ, ਆ ਪਾਉਣਾ।
ਠੀਕ ਹੈ ਜੀ। ਠੀਕ ਹੈ। ਲੈ ਵੀ ਆ ਜਾਓ ਮਿੱਤਰੋ, ਤੁਹਾਨੂੰ ਆਪ ਵੀ ਦਿਖਾ ਦਈਏ ਵੀ ਚਾਹ ਵੀ ਇੱਕ ਵਾਰ ਦਿਖਾ ਹੀ ਦਿਓ ਜੀ।
ਆ ਵੀ ਪਕਾਊ ਨੇ ਜੇ ਕਿਸੇ ਨੇ ਲੈਣੇ ਹੁਣ, 7 ਮੁਰਗੀਆਂ 7 ਆਂਡੇ ਦਿੰਦੀਆਂ ਨੇ।
ਮੁਰਗੇ ਵੀ ਪਕਾਊ ਨੇ। ਅੱਛਾ ਜੀ। ਆਂਡੇ ਦਿੰਦੀਆਂ ਨੇ ਜੀ?
ਹਾਂਜੀ, ਸੱਤੇ ਆਂਡੇ ਦਿੰਦੀਆਂ ਨੇ।
ਤੇ ਆਹ ਜੀ, ਜੇ ਆਪਾਂ ਇੱਧਰ ਗੱਲਬਾਤ ਕਰ ਲਈ ਇੱਕ ਮਿੰਟ ਦੀ, ਹਾਂ ਬਸਾਂ ਹੀ ਦਿਖਾ ਦੀ ਆਪਾਂ।
ਆਹ ਬੱਠ ਦਿਖਾ। ਹਾਂ, ਖੋਲੀ।
ਇਹ ਜੀ ਝੋਟਾ
ਹਾਂਜੀ, ਇਹ ਝੋਟਾ ਹੋ ਗਿਆ ਬਾਈ 7 ਮਹੀਨੇ ਆਦਾ, 17 ਮਹੀਨਿਆਂ ਦਾ, 17 ਮਹੀਨਿਆਂ ਦਾ ਹੋ ਗਿਆ।
17 ਮਹੀਨੇ ਦਾ ਹੋ ਗਿਆ ਜੀ, ਇਹ ਬਕਿਆਊ ਹੈਗਾ। ਤੇ ਆਹ ਝੋਟੀ ਜੀ, ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਵਿਕਾਊ ਆ, ਕੱਟੇ ਵਿਕਾਊ ਹੈ, ਇਹ ਵੀ ਵਿਕਾਊ ਹੈ। ਇਹ 12 ਮਹੀਨਿਆਂ ਦੀ ਹੋ ਗਈ।
ਤੇ ਉਹ ਝੋਟੀ ਜੀ ਕੀ ਹੈ?
ਉਹ ਝੋਟੀ 20 ਕਿਲੋ ਮੈਂ ਵਾਲੀ ਦੀ ਹੈ, ਅਸੀਂ ਨੇ ਤਾਂ ਵੇਚਤੀ 140 ਦੀ, ਗਾਹਾਂ ਅਗਲੇ ਨੇ 191 ਦੀ ਵੇਚੀ ਹੈ।
ਅੱਛਾ ਜੀ, ਇਹ ਬਕਿਆਊ ਹੈਗੀ।
ਹਾਂਜੀ, ਬਾਹਰ ਕੱਢ ਕੇ ਝੋਟੀ ਦੇਖੋ, ਪੰਜਵਾਂ ਮਹੀਨਾ ਲੱਗ ਗਿਆ,
ਠੀਕ ਆ।
4 ਮਹੀਨੇ ਗੱਭਣੋਂ ਕੇ ਚੈੱਕ ਕਰਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ।
ਥਣ ਕੱਢੀ ਖੜੀ ਹੈ ਤਾਂ ਦੇਖ ਲੈ ਥੱਲੋਂ
ਥਣ ਕੱਢੀ ਖੜੀ ਹੈ ਬਈ, ਸਹੀ ਗੱਲ ਆ। ਤੇ ਉਹ ਪਰਲੀ ਗਾਂ ਜੀ, ਗਾਂ ਉਹ ਵੀ ਬਕਿਆਊ ਆ।
ਦੇਖ, ਉਹ ਵੀ ਵਿਕਾਊ ਹੈ। ਉਹਦਾ 45,000 ਰੁਪਇਆ ਰੇਟ ਹੈ, ਠੀਕ ਹੈ, ਤੇ 10 ਕਿਲੋ ਦੁੱਧ ਹੈ।
ਠੀਕ ਆ।
ਉਹ ਬੱਚੀ ਹੈ।
ਮਗਰ ਬੱਸੀ ਹੈ ਕਿ ਬੱਸੇ?
ਹਾਂ, ਅੱਜ 3-4 ਦਿਨ ਹੋ ਗਏ ਨੇ ਸੂਈ ਨੂੰ।
ਬੱਸੀ ਹੈ।
ਓਕੇ।
ਆਈਏ ਕਿੱਥੇ ਜੀ ਆਪਾਂ, ਇੱਕ ਵਾਰ ਦੱਸ ਦੋਗੇ ਪਿੰਡ ਆਪਣਾ ਕਿੱਥੇ ਜੇ ਪੈ ਗਿਆ ਜੀ?
ਪਿੰਡ ਹੈ ਆਪਣਾ ਬਾਈ ਬਰੇਟਾਂ ਤੋਂ 5 ਕਿਲੋਮੀਟਰ ਦੂਰ ਹੈ, ਕੁਲਰੀਆਂ ਸਾਈਡ ਤੇ ਜਗਲਾਨ ਪਿੰਡ ਹੈ ਜੀ।
ਠੀਕ ਆ।
ਜਗਲਾਨ ਪਿੰਡ ਹੈ, ਮਾਨਸਾ ਜ਼ਿਲ੍ਹਾ ਹੈ, ਬਰੇਟਾ ਸ਼ਹਿਰ ਦੇ ਨਾਲ ਪੈਂਦਾ ਹੈ, ਨਾਲ ਪੈਂਦਾ।
ਬਰੇਟਾ ਸ਼ਹਿਰ ਦੇ ਨਾਲ ਪੈਂਦਾ ਹੈ। ਲੈ ਮਿੱਤਰੋ ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਕੁਝ ਵੀ ਚਾਹੀਦਾ ਹੋਊਗਾ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਦੇਤਾ।
ਹਾਂ, ਜਿਹੜੇ ਖੀਰਾ ਬੱਚਾ ਬਾਈ, ਖੀਰਾ ਹਾਲੇ 1 ਸਾਲ ਨੂੰ ਦੰਦ ਤੋੜੂਆ, 17 ਮਹੀਨੇ ਉਮਰ ਹੈ, ਸਰਟੀਫਿਕੇਟ ਦਵਾਂਗੇ, ਠੀਕ ਹੈ।
ਅੱਛਾ।
ਜਿਹੜਾ ਦਾ ਜੀ ਕਰਦਾ, ਜਿਹਨੇ ਲੈਣਾ ਹੋਵੇ, ਵਧੀਆ ਚੀਜ਼ ਹੈ, ਇੱਕ ਨੰਬਰ।
ਠੀਕ ਆ ਬਈ ਭੋਲੇ, ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂ, ਠੀਕ ਹੈ, ਧੰਨਵਾਦ, ਬੜੀ ਮਿਹਰਬਾਨੀ।